ਤੇ ਜੇ ਸਾਡੀ ਖਬਰ।
ਵਿਰੋਧ ਵਿੱਚ ਵੋਟ ਲੈਣੀ ਹੈ ਤੁਹਾਡੇ?
ਨਹੀਂ, ਦੇਖੋ ਜੀ, ਕਿਸੇ ਦੀ ਆਪਣੀ ਲਕੀਰ ਲੰਬੀ ਕਰਨੀ ਚਾਹੀਦੀ ਹੈ, ਕਿਸੇ ਦੀ ਛੋਟੀ ਕਰਕੇ ਥੋੜਾ ਲੰਬੀ ਕਰਨੀ ਹੈ। ਉਹਨਾਂ ਦਾ ਆਪਣਾ ਕੰਮ ਹੈ, ਮੇਰਾ ਆਪਣਾ ਕੰਮ ਹੈ। ਇੱਕ ਦੂਜੇ ਦੀ ਰਿਸਪੈਕਟ ਵੀ ਚਾਹੀਦੀ ਹੈ।
ਔਰ ਲੋਕਤੰਤਰ ਦੇ ਉੱਤੇ ਸਿੱਧਾ ਸਿੱਧਾ ਪ੍ਰਹਾਰ, ਬਾਬਾ ਸਾਹਿਬ ਦੀ ਸੋਚ ਦੇ ਉੱਤੇ ਪ੍ਰਹਾਰ ਹੈ। ਇਹ ਮੋਦੀ ਸਾਹਿਬ ਵੱਲੋਂ, ਅਮਿਤ ਸ਼ਾਹ ਵੱਲੋਂ, ਬੀਜੇਪੀ ਵੱਲੋਂ ਸੰਵਿਧਾਨ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੋਕਾਂ ਦੇ ਮੌਲਿਕ ਹੱਕਾਂ ਤੇ ਡਾਕੇ ਪਾਏ ਜਾ ਰਹੇ ਨੇ।
ਦੇਖੋ ਜੀ, ਜੋ ਅ, ਸਾਡੀਆਂ ਸਰਕਾਰਾਂ ਨੇ, ਸੈਂਟਰ ਸਰਕਾਰ ਨੇ ਮਤਲਬ ਧੱਕਾ ਕੀਤਾ ਪੰਜਾਬ ਨਾਲ, ਲੋਕਾਂ 'ਚ ਗੁੱਸਾ ਹੈ, ਉਹ ਥੋੜਾ ਜਿਹਾ ਮਤਲਬ ਜਜ਼ਬਾਤੀ ਹੈਗੇ ਆ ਲੋਕ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਸੰਵਿਧਾਨ ਰਚੇਤਾ ਡਾਕਟਰ ਭੀਮ ਰਾਓ ਅੰਬੇਦਕਰ ਦੀ ਜਨਮ ਸ਼ਤਾਬਦੀ ਤੇ ਅੱਜ Faridkot ਦੇ ਡਾਕਟਰ ਭੀਮ ਰਾਓ ਅੰਬੇਦਕਰ ਭਵਨ ਦੇ ਵਿੱਚ ਸਮਾਗਮ ਕੀਤਾ ਗਿਆ, ਜਿੱਥੇ Faridkot ਲੋਕ ਸਭਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਸਿੰਘ ਅਨਮੋਲ, ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਤੇ Faridkot ਤੋਂ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਸਮੇਤ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਪਹੁੰਚ ਕੇ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਤੇ ਫੁੱਲ ਮਾਲਾਵਾਂ ਭੇਂਟ ਕੀਤੀਆਂ। ਇਸ ਸਮੇਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਰਮਜੀਤ ਸਿੰਘ ਅਨਮੋਲ ਨੇ ਹੰਸਰਾਜ ਹੰਸ ਦੇ ਹੋ ਰਹੇ ਵਿਰੋਧ, ਨਵੇਂ ਆਏ ਅਕਾਲੀ ਦਲ ਦੇ ਉਮੀਦਵਾਰ ਤੇ ਵਿਰੋਧ ਕਰ ਰਹੇ ਕਿਸਾਨਾਂ ਬਾਰੇ ਵੱਡੀ ਗੱਲ ਕਹੀ। ਆਓ ਸੁਣਦੇ ਹਾਂ ਕੀ ਕਿਹਾ ਕਰਮਜੀਤ ਸਿੰਘ ਅਨਮੋਲ ਤੇ ਸੰਵਿਧਾਨ ਦਾ ਹੋ ਰਹੇ ਘਾਣ ਬਾਰੇ ਕੁਲਤਾਰ ਸਿੰਘ ਸੰਧਵਾਂ ਨੇ।
ਅੱਜ ਦੇਖੋ, ਬਾਬਾ ਸਾਹਿਬ ਨੇ ਕਿਹਾ ਸੀ ਵੀ ਜਿਹੜੀ ਵਿੱਦਿਆ ਉਹ ਸ਼ੇਰਨੀ ਦਾ ਦੁੱਧ ਹੈ, ਉਹ ਸ਼ੇਰਨੀ ਦਾ ਦੁੱਧ ਹੈ, ਜਿਹੜਾ ਵੀ ਇਹਨੂੰ ਪੀਏਗਾ ਉਹ ਦਹਾੜੇਗਾ। ਦਿੱਲੀ ਦੇ ਵਿੱਚ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਆਮ ਲੋਕਾਂ ਨੂੰ ਵਿੱਦਿਆ, ਮਿਆਰੀ ਵਿੱਦਿਆ ਪ੍ਰਦਾਨ ਕੀਤੀ ਗਈ। ਲੋਕ ਦਹਾੜਨ ਲੱਗੇ ਤੇ ਲੋਕਾਂ ਨੇ ਵੱਡੇ ਵੱਡੇ ਤਾਨਾਸ਼ਾਹਾਂ ਨੂੰ ਤਿੰਨ ਵਾਰ ਪੜਤਾੜ ਕੇ ਪਰਾਂ ਮਾਰਿਆ। ਪੰਜਾਬ ਦੇ ਵਿੱਚ ਸ਼੍ਰੀ ਭਗਵੰਤ ਮਾਨ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਵਿੱਦਿਆ ਦੀ ਕ੍ਰਾਂਤੀ ਆ ਰਹੀ ਹੈ। ਸੋ ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਦੀਆਂ ਪਾਈਆਂ ਹੋਏ ਪੈੜਾਂ ਤੇ ਚੱਲਣ ਦੀ ਕੋਸ਼ਿਸ਼ ਕਰਾਂਗੇ। ਅੱਜ ਹੀ ਉਹਨਾਂ ਦੇ ਜਨਮ ਦਿਹਾੜੇ ਤੇ ਪ੍ਰਣ ਕਰਦੇ ਹਾਂ।
ਸੰਵਿਧਾਨ ਦੀ ਜੋ ਹਾਲਾਤ ਹੋ ਰਹੇ ਆ ਇਸ ਵੇਲੇ, ਕਿਸ ਤਰ੍ਹਾਂ ਦੇਖਦੇ ਹੋ ਪੂਰੇ ਦੇਸ਼?
ਦੇਖੋ ਜੀ, ਸੰਵਿਧਾਨ ਬਾਬਾ ਸਾਹਿਬ ਨੇ ਜਿਹੜਾ ਸਾਨੂੰ ਸੰਵਿਧਾਨ ਦਿੱਤਾ, ਉਹਦੇ ਤਹਿਤ ਸਾਨੂੰ ਲੋਕਤੰਤਰ ਪ੍ਰਾਪਤ ਹੋਇਆ ਔਰ ਲੋਕਤੰਤਰ ਦੇ ਉੱਤੇ ਸਿੱਧਾ ਸਿੱਧਾ ਪ੍ਰਹਾਰ, ਬਾਬਾ ਸਾਹਿਬ ਦੀ ਸੋਚ ਦੇ ਉੱਤੇ ਪ੍ਰਹਾਰ ਹੈ। ਇਹ ਮੋਦੀ ਸਾਹਿਬ ਵੱਲੋਂ, ਅਮਿਤ ਸ਼ਾਹ ਵੱਲੋਂ, ਬੀਜੇਪੀ ਵੱਲੋਂ ਸੰਵਿਧਾਨ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੋਕਾਂ ਦੇ ਮੌਲਿਕ ਹੱਕਾਂ ਤੇ ਡਾਕੇ ਪਾਏ ਜਾ ਰਹੇ ਨੇ। ਸੋ ਦੇਸ਼ ਇਹਦੇ ਖਿਲਾਫ ਖੜਾ ਹੈ। ਭੀਮ ਰਾਓ ਅੰਬੇਦਕਰ ਜੀ ਦੇ ਪਦ ਚਿੰਨ੍ਹਾਂ ਤੇ ਚੱਲਦੇ ਹੋਏ ਅਸੀਂ ਸੰਵਿਧਾਨ ਦੀ ਰੱਖਿਆ ਕਰਾਂਗੇ।
ਸਭ ਤੋਂ ਪਹਿਲਾਂ ਤਾਂ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਜੀ। ਔਰ ਬੜੀ ਖੁਸ਼ੀ ਹੋਈ ਅੱਜ ਉਹਨਾਂ ਦੇ ਇੱਥੇ ਸਥਾਨ ਤੇ ਆ ਕੇ, ਅ, ਉਹਨਾਂ ਨੂੰ ਸ਼ਰਧਾਂਜਲੀ ਵੀ ਭੇਂਟ ਕੀਤੀ, ਫੁੱਲ ਭੇਂਟ ਕੀਤੇ, ਅਰਪਿਤ ਕੀਤੇ। ਸੋ ਬਹੁਤ ਕਮਾਲ ਦੀ ਸ਼ਖਸੀਅਤ ਨੇ ਜਿਹੜੇ ਅੱਜ ਵੀ ਜਿਨ੍ਹਾਂ ਦਾ ਸੰਵਿਧਾਨ ਭਾਰਤ ਦੇ ਵਿੱਚ ਲਾਗੂ ਹੋਇਆ ਔਰ ਦੱਬੇ ਕੁਚਲੇ ਲੋਕਾਂ ਦੀ ਗੱਲ ਕੀਤੀ, ਉਹਨਾਂ ਨੂੰ ਬਰਾਬਰਤਾ ਦਾ ਦਰਜਾ ਦਿਵਾਇਆ। ਔਰ ਉਹ ਉਹਨਾਂ ਵੇਲਿਆਂ 'ਚ ਜਦੋਂ ਕਲਾਸ ਤੋਂ ਵੀ ਉਹਨਾਂ ਨੂੰ ਦੂਰ ਬਿਠਾਇਆ ਜਾਂਦਾ ਸੀਗਾ, ਤੇ ਫਿਰ ਵੀ ਮੇਰਾ ਖਿਆਲ ਹੈ ਵੀ ਹੁਣ ਤੱਕ ਦੀਆਂ ਸਭ ਤੋਂ ਵੱਧ ਡਿਗਰੀਆਂ ਕਰਨ ਵਾਲੇ ਬਾਬਾ ਜੀ ਨੇ। ਸੋ ਮੈਂ ਉਹਨਾਂ ਨੂੰ ਸਜਦਾ ਕਰਦਾ ਜੀ।
ਕਿਸ ਤਰ੍ਹਾਂ ਸਹਿਯੋਗ ਮਿਲ ਰਿਹਾ ਹੈ ਹਲਕੇ ਦੇ ਵਿੱਚੋਂ?
ਬਹੁਤ ਅੱਛਾ ਸਹਿਯੋਗ ਮਿਲ ਰਿਹਾ ਜੀ। ਕੱਲ ਅਸੀਂ Faridkot ਅ, ਹਲਕੇ ਦੇ ਵਿੱਚ ਹੀ ਸੀਗੇ ਤੇ ਕਾਫੀ ਇੱਧਰ ਮੱਥਾ ਟੇਕਣ ਗਏ ਸੀ। ਆਪਣਾ ਰਾਮਪੁਰਾ ਹਲਕਾ ਦੇ ਵਿੱਚ ਵੀ ਸੀ, ਬਾਘਾ ਪੁਰਾਣਾ, ਤਿੰਨ ਅਸੀਂ ਕੰਸਟੀਚੁਐਂਸੀ ਕੱਲ ਕਵਰ ਕੀਤੀਆਂ। ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ 'ਚ ਨਤਮਸਤਕ ਹੋਏ ਹਾਂ ਔਰ ਬਹੁਤ ਹੀ ਅੱਛਾ ਰਿਸਪਾਂਸ ਮਿਲ ਰਿਹਾ ਜੀ। ਜਿੱਥੇ ਵੀ ਅਸੀਂ ਸਭਾ ਵੀ ਕੀਤੀ ਹੈ ਤੇ ਜਿੱਥੇ ਵੀ ਗਏ ਹਾਂ, ਜਿੱਥੋਂ ਦੀ ਵੀ ਲੰਘੇ ਹਾਂ, ਤਾਂ ਪ੍ਰਮਾਤਮਾ ਦੀ ਬਹੁਤ ਮਿਹਰ ਹੈ ਜੀ। ਸਰਕਾਰ ਦੇ ਕੀਤੇ ਹੋਏ ਕੰਮਾਂ ਨੂੰ ਫਤਵਾ ਜ਼ਰੂਰ ਮਿਲੂਗਾ ਜੀ।
ਅਹ ਅਕਾਲੀ ਦਲ ਨੇ ਤੁਹਾਡਾ ਪੁਰਾਣਾ ਸਾਥੀ ਇੱਕ ਉਤਾਰਿਆ, ਨੌਂ ਸਾਲ ਤੁਹਾਡੇ ਨਾਲ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਅ ਸਾਡਾ ਜਿਹੜਾ ਅ, ਮੈਂ ਸੱਚ ਪੁੱਛਾਂ ਤਾਂ ਮੁਕਾਬਲਾ ਜਿਹੜਾ ਆਪਣੇ ਆਪ ਨਾਲ ਹੀ ਹੈ ਜੀ, ਵੀ ਪ- ਪਹਿਲਾਂ ਕਿੱਥੇ ਹੈ, ਕਿੰਨੀਆਂ ਵੋਟਾਂ ਆਈਆਂ ਸੀ, ਹੁਣ ਕਿੰਨੀਆਂ ਆਉਣੀਆਂ ਨੇ।
ਹੰਸਰਾਜ ਹੰਸ ਦਾ ਭਾਸ਼ਣ ਸਾਰਾ ਕਾਸੇ ਦੇ ਬਾਵਜੂਦ ਵੀ ਬੜਾ ਅਜੀਬ ਜਿਹਾ ਹੀ ਹੁੰਦਾ ਹੈ।
ਇਹ ਉਹਨਾਂ ਨੂੰ ਪਤਾ ਜੀ, ਇਹ ਮੇਰੇ ਨਹੀਂ ਕੁਝ ਕਹਿ ਸਕਦਾ।
ਤੁਹਾਡੇ ਖਿਲਾਫ ਕਦੇ ਨਹੀਂ ਬੋਲਿਆ?
ਨਹੀਂ ਜੀ, ਖਿਲਾਫ ਬੋਲ ਕੇ ਕੀ ਹੋਣਾ ਜੀ?
ਦੇਖੋ, ਵਿਰੋਧ ਵਿੱਚ ਵੋਟ ਲੈਣੀ ਹੈ ਤੁਹਾਡੇ।
ਨਹੀਂ, ਦੇਖੋ ਜੀ, ਕਿਸੇ ਦੀ ਆਪਣੀ ਲਕੀਰ ਲੰਬੀ ਕਰਨੀ ਚਾਹੀਦੀ ਹੈ, ਕਿਸੇ ਦੀ ਛੋਟੀ ਕਰਕੇ ਥੋੜਾ ਲੰਬੀ ਕਰਨੀ ਹੈ। ਉਹਨਾਂ ਦਾ ਆਪਣਾ ਕੰਮ ਹੈ, ਮੇਰਾ ਆਪਣਾ ਕੰਮ ਹੈ। ਇੱਕ ਦੂਜੇ ਦੀ ਰਿਸਪੈਕਟ ਵੀ ਚਾਹੀਦੀ ਹੈ ਤੇ ਜਿਹੜੇ ਅ, ਸਿਧਾਂਤ ਤੁਹਾਡੇ ਅਲੱਗ-ਅਲੱਗ ਨੇ, ਵਿਚਾਰਧਾਰਾ ਤੁਹਾਡੀ ਅਲੱਗ ਹੋ ਸਕਦੀ ਹੈ, ਉਹ ਉਵੇਂ ਕਰਨੀ ਚਾਹੀਦੀ ਹੈ, ਪਰ ਨਿੱਜੀ ਤੌਰ ਤੇ ਕਿਸੇ ਨੂੰ ਨਹੀਂ ਕਰਨਾ ਚਾਹੀਦਾ।
ਜਿਹੜੇ ਵਿਰੋਧ ਕਰ ਰਹੇ ਆ, ਬੜੇ ਹਿੰਸਕ ਵੀ ਹੋ ਰਹੇ ਆ, ਕਿਸ ਤਰ੍ਹਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਦੇਖੋ ਜੀ, ਜੋ ਅ, ਸਾਡੀਆਂ ਸਰਕਾਰਾਂ ਨੇ, ਸੈਂਟਰ ਸਰਕਾਰ ਨੇ ਮਤਲਬ ਧੱਕਾ ਕੀਤਾ ਪੰਜਾਬ ਨਾਲ, ਲੋਕਾਂ 'ਚ ਗੁੱਸਾ ਹੈ, ਉਹ ਥੋੜਾ ਜਿਹਾ ਮਤਲਬ ਜਜ਼ਬਾਤੀ ਹੈਗੇ ਆ ਲੋਕ ਤੇ ਉਹ ਅ, ਕਰਦੇ ਨੇ ਤਾਂ ਕਰਕੇ।